ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ Besan di Bhurji। ਅੱਧੀ ਕੌਲੀ ਬੇਸਣ ਦੀ ਹੈ ਤੇ ਬਾਕੀ ਦਾ ਸਮਾਨ ਆਪਾਂ ਕੱਟ ਕੇ ਰੱਖ ਲਿਆ। ਆਹ ਟਮਾਟਰ ਹੈ, ਆਹ ਹਰੀ ਮਿਰਚ ਹੈ, ਹਰੀਆਂ ਮਿਰਚਾਂ ਦੋ, ਆਹ ਲਸਣ ਤੇ ਅਦਰਕ ਤੇ ਆਹ ਗੰਢਾ ਆਪਾਂ ਬਰੀਕ ਬਰੀਕ ਚੀਰ ਕੇ ਰੱਖ ਲਿਆ। ਤੇ ਟਮਾਟਰ ਆਪਾਂ ਮਟਰ ਕੱਢੇ ਕਢਾਏ ਲਿਆਂਦੇ ਐ, ਇਹ ਪਾਣੀ 'ਚ ਆਪਾਂ ਭਿਉਂ ਕੇ ਰੱਖੇ ਐ ਧੋਣ ਵਾਸਤੇ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਆਪਾਂ ਹੁਣ ਪਹਿਲਾਂ ਬੇਸਣ ਭੁੰਨਾਂਗੇ। ਬੇਸਣ ਆਪਾਂ ਥੋੜਾ ਥੋੜਾ ਭੁੰਨਾਂਗੇ, ਕੱਚਾ ਬੇਸਣ ਨਹੀਂ ਪਾਉਂਦੇ। Besan di Bhurji ਬਹੁਤ ਵਧੀਆ ਬਣੂਗੀ ਤੇ ਗੁਆਂਢੀ ਵੀ ਪੁੱਛਣਗੇ ਵੀ ਕਿਵੇਂ ਬਣਾਈ ਹੈ ਇਹ, ਐਡੀ ਸਵਾਦ ਬਣੂਗੀ, ਬਹੁਤ ਵਧੀਆ। ਆਪਣਾ ਬੇਸਣ ਭੁੱਜ ਗਿਆ, ਥੋੜਾ ਥੋੜਾ ਬਰਾਊਨ ਹੋ ਗਿਆ ਤੇ ਆਪਾਂ ਬਾਹਲਾ ਲਾਲ ਜਿਹਾ ਨਹੀਂ ਕਰਦੇ ਤੇ ਆਪਾਂ ਥੋੜਾ ਥੋੜਾ ਭੁੰਨ ਕੇ ਤੇ ਵੀ ਹੁਣ ਵਾਸ਼ਨਾ ਆਉਣ ਲੱਗ ਗਈ ਬਹੁਤ ਵਧੀਆ। ਤੇ ਹੁਣ ਆਪਾਂ ਇਹਨੂੰ ਲਾਹ ਲਾਂਗੇ। ਲਾਹ ਕੇ ਆਪਾਂ ਇਹਨੂੰ ਖੁੱਲੇ ਭਾਂਡੇ 'ਚ ਪਾ ਲਾਂਗੇ। ਲਾ ਕੇ ਜੀ, ਕਿਉਂ ਅੱਗ ਹੁੰਦੀ ਹੈ ਥੱਲੇ ਚੁੱਲ੍ਹੇ 'ਚ ਜ਼ਿਆਦੇ ਤੇ ਥੋੜੀ ਜਿਹੀ ਆਹ ਜ਼ਿਆਦੇ ਹੋ ਜਾਂਦਾ ਸੇਕ ਜਿਹਾ। ਹੁਣ ਇਹਨੂੰ ਆਪਾਂ ਇਸ ਖੁੱਲੇ ਭਾਂਡੇ 'ਚ ਪਾ ਦਿਆਂਗੇ। ਬਹੁਤ ਵਧੀਆ ਬੇਸਣ ਭੁੱਜਿਆ। ਹੁਣ ਆਪਾਂ ਇੱਕ ਚਮਚਾ ਦਹੀਂ ਦਾ ਪਾਵਾਂਗੇ। ਤੇ ਬਾਕੀ ਦਾ ਆਪਾਂ ਪਾਣੀ ਪਾਵਾਂਗੇ ਦੇਖ ਕੇ ਜੀ। ਪਹਿਲਾਂ ਆਪਾਂ ਥੋੜਾ ਜਿਹਾ ਕਰੜਾ ਜਿਹਾ ਰੱਖਾਂਗੇ ਵੀ ਚੰਗੀ ਤਰ੍ਹਾਂ ਘੋਲਣ ਵਾਸਤੇ। ਬਾਕੀ ਪਾਣੀ ਆਪਾਂ ਫੇਰ ਪਾਵਾਂਗੇ, ਨਾਲ ਦੀ ਨਾਲ ਪਾਈ ਜਾਵਾਂਗੇ ਜਿਵੇਂ ਜਿਵੇਂ ਪਊਗਾ। ਸਾਰੀਆਂ ਮਾਰ ਦਿਆਂਗੇ, ਵਧੀਆ ਐ ਬਣਾ ਦਿਆਂਗੇ। ਜੇ ਕੋਈ ਗੰਢ ਰਹਿ ਜੇ ਤਾਂ ਫੇਰ ਨਹੀਂ ਸੂਤ ਆਉਂਦੀ ਉਹ। ਥੋੜਾ ਜਿਹਾ ਪਾਣੀ ਆਪਾਂ ਹੋਰ ਪਾਵਾਂਗੇ ਕਰਾਂ। ਨਾ ਤਾਂ ਬਾਹਲਾ ਕਰੜਾ ਕਰਾਂਗੇ ਤੇ ਨਾ ਹੀ ਪਤਲਾ ਕਰਾਂਗੇ।
ਤੇ ਬੇਸਣ ਆਪਾਂ ਘੋਲ ਲਿਆ, ਇਹ ਚ ਪਾਣੀ ਹੋਰ ਪਾਵਾਂਗੇ ਜਿੰਨਾ ਪੈਂਦਾ ਹੈ। ਬਸ ਇੰਨਾ ਪਊਗਾ, ਜ਼ਿਆਦਾ ਨਾ ਤਾਂ ਗਾੜ੍ਹਾ ਤੇ ਨਾ ਪਤਲਾ ਹੈ। ਤੇ ਹੁਣ ਆਪਾਂ ਕੜਾਹੀ ਸਾਫ਼ ਕਰਾਂਗੇ ਤੇ ਤੜਕਾ ਲਾਵਾਂਗੇ। ਹੁਣ ਆਪਾਂ ਤੇਲ ਪਾਵਾਂਗੇ। ਇੱਕ ਕੜਛੀ ਤੇਲ ਦੀ। ਜੇ ਤੇਲ ਗਰਮ ਹੋ ਗਿਆ, ਫਿਰ ਆਪਾਂ ਦੂਜਾ ਸਮਾਨ ਪਾਵਾਂਗੇ। ਹੁਣ ਤੇਲ ਗਰਮ ਹੋ ਗਿਆ ਤੇ ਪਹਿਲਾਂ ਆਪਾਂ ਜੀਰਾ ਤੇ ਜਮੈਣ ਅੱਧਾ ਅੱਧਾ ਚਮਚਾ ਇਹ ਪਾਵਾਂਗੇ। ਹੁਣ ਆਪਾਂ ਅਦਰਕ ਤੇ ਲਸਣ ਪਾਵਾਂਗੇ। ਹੁਣ ਆਪਾਂ ਹਰੀ ਮਿਰਚ ਪਾਵਾਂਗੇ। ਇਹ ਥੋੜੇ ਥੋੜੇ ਭੁੱਜ ਗਏ ਆ ਤੇ ਹੁਣ ਆਪਾਂ ਗੰਢਾ ਪਾਵਾਂਗੇ। ਲਓ, ਆਪਣਾ ਸਾਰਾ ਕੁਝ ਭੁੱਜ ਗਿਆ ਇਹ ਸਾਰਾ ਸਮਾਨ, ਗੰਢਾ, ਲਸਣ, ਹਰੀ ਮਿਰਚ, ਅਦਰਕ, ਲਸਣ। ਤੇ ਹੁਣ ਆਪਾਂ ਟਮਾਟਰ ਪਾਵਾਂਗੇ। ਓਏ, ਫਾੜੀ ਇੱਕ ਰਹੇਗੀ ਸਾਬਤੀ। ਚਲੋ, ਆਪੇ ਫਿਸ ਜਾਣੀ ਹੈ ਵਿੱਚ ਇਹ, ਪਤਾ ਹੀ ਨਹੀਂ ਲੱਗਿਆ ਥੱਲੇ ਰਹੇਗੀ। ਹੁਣ ਟਮਾਟਰ ਵੀ ਭੁੱਜ ਗਿਆ ਤੇ ਆਪਾਂ ਹੁਣ ਲੂਣ ਮਿਰਚ ਪਾਵਾਂਗੇ। ਲੂਣ, ਲਾਲ ਮਿਰਚ, ਥੋੜਾ ਜਿਹਾ ਗਰਮ ਮਸਾਲਾ, ਜਮਾਂ ਹੀ ਥੋੜਾ ਜਿਹਾ, ਹਲਦੀ, ਥੋੜਾ ਜਿਹਾ ਕਾਲਾ ਲੂਣ ਤੇ ਕਾਲੀਆਂ ਮਿਰਚਾਂ ਇਹ ਪਾਵਾਂਗੇ। ਹੁਣ ਆਪਾਂ ਮਟਰ ਪਾਵਾਂਗੇ। ਹੁਣ ਆਪਾਂ ਥੋੜਾ ਜਿਹਾ ਇਹਨੂੰ ਢੱਕ ਦਿਆਂਗੇ, ਪਾਣੀ ਨਹੀਂ ਪਾਉਂਦੇ। ਹੁਣ ਚੰਗੀ ਤਰ੍ਹਾਂ ਮਸਾਲਾ ਭੁੱਜ ਗਿਆ ਤੇ ਮਟਰ ਵੀ ਪੋਲੇ ਹੋ ਗਏ ਤੇ ਹੁਣ ਆਪਾਂ ਬੇਸਣ ਪਾਵਾਂਗੇ ਘੋਲਿਆ ਹੋਇਆ। ਬਹੁਤ ਵਧੀਆ ਭੁਰਜੀ ਬਣੂਗੀ, ਦੇਖਿਓ ਤੁਸੀਂ। ਐ ਜਿਵੇਂ ਜਿਵੇਂ ਮੱਠੀ ਮੱਠੀ ਅੱਗ ਮੱਚੀ ਜਾਊਗੀ ਤੇ ਕਰੜੀ ਹੋਈ ਜਾਊ, ਭੁਰਜੀ ਬਣੀ ਜਾਊ। ਬਸ 4 ਮਿੰਟਾਂ 'ਚ, 5 ਮਿੰਟਾਂ 'ਚ ਭੁਰਜੀ ਪੂਰੀ ਤਿਆਰ ਹੋ ਜਾਣੀ ਬਣ ਕੇ। ਲਓ, ਆਪਣੀ ਭੁਰਜੀ ਬਣ ਕੇ ਤਿਆਰ ਹੈ, ਬਹੁਤ ਵਧੀਆ ਬਣ ਗਈ ਤੇ ਵੱਡੀ ਵਧੀਆ ਬਣੀ ਹੈ। ਤੇ ਆਪਾਂ ਵੇਖੀ ਹੁਣ ਲਾਵਾਂਗੇ ਇਹਨੂੰ ਮਾੜੀ ਜੀ ਅੱਗ ਤੇ, ਚੁੱਲ੍ਹੇ ਦੀ ਅੱਗ ਤੇ, ਤਾਂ ਮੱਲੋ ਜੋਰੀ ਥੱਲੇ ਲੱਗ ਜਾਂਦਾ ਵੇਸਣ। ਹੁਣ ਆਪਾਂ ਕੌਲੀ ਚ ਪਾਵਾਂਗੇ। ਦੇਖੋ ਕਿੱਡੀ ਵਧੀਆ ਬਣੀ ਹੈ ਭੁਰਜੀ।
ਇੱਕ ਵਾਰ ਬਣਾ ਕੇ ਤੁਸੀਂ ਜ਼ਰੂਰ ਦੇਖਿਓ ਵੀ ਕਿੱਡੀ ਸਵਾਦ ਲੱਗਦੀ ਹੈ। ਦੇਖੋ ਕਿੱਡੀ ਵਧੀਆ ਬਣੀ ਹੈ, ਬਹੁਤ ਵਧੀਆ ਬਣੀ ਹੈ ਭੁਰਜੀ ਬੇਸਣ ਦੀ, ਮਟਰ ਮੁਟਰ ਪਾ ਕੇ, ਸਾਰਾ ਕੁਝ ਪਾ ਕੇ। ਜਦੋਂ ਖਾਵਾਂਗੇ ਤੇ ਉਦੋਂ ਬਹੁਤ ਜੀ ਕਰੂਗਾ ਖਾਣ ਨੂੰ। ਤੇ ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।